ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਅੱਜ ਦੀ ਸਟੋਰੀ ਹੈ ਜੋ ਉਹ ਇੱਕ ਧੀ ਦੀ ਹੈ, ਜਿਸ ਦੀ ਉਮਰ 60-65 ਸਾਲ ਦੀ ਹੋ ਗਈ ਹੈ, ਪਰ ਅੱਜ ਵੀ ਉਸ ਨੂੰ ਆਪਣੀ ਮਾਂ ਦਾ ਚੇਤਾ ਆ ਰਿਹਾ। ਉਸ ਨੂੰ ਉਹ ਘਰ ਯਾਦ ਆ ਰਿਹਾ ਜਿੱਥੇ ਉਸਨੇ ਬਚਪਨ ਬਿਤਾਇਆ ਤੇ ਜਵਾਨੀ ਦੇ ਦਿਨ ਬਿਤਾਏ ਨੇ। ਅੱਜ ਉਸ ਦੀ ਨੂੰਹ ਗਰਮੀ ਦੀਆਂ ਛੁੱਟੀਆਂ ਹੋਣ ਕਾਰਨ ਬੱਚਿਆਂ ਨੂੰ ਲੈ ਕੇ ਪੇਕੇ ਘਰ ਜਾ ਰਹੀ ਹੈ। ਉਸ ਦਾ ਮਨ ਵੀ ਪੇਕੇ ਘਰ ਜਾਣ ਨੂੰ ਕਰ ਰਿਹਾ। ਉਸ ਤੇ ਇਹ ਸਟੋਰੀ ਆਧਾਰਿਤ ਹੈ। ਹਾਂਜੀ ਦੋਸਤੋ, ਮੈਂ ਆਸ ਕਰਾਂਗੀ ਤੁਸੀਂ ਇਸ ਸਟੋਰੀ ਨੂੰ ਬਹੁਤ ਜ਼ਿਆਦਾ ਪਿਆਰ ਦਿਓਗੇ। ਗਰਮੀ ਦੀਆਂ ਛੁੱਟੀਆਂ ਨੇ, ਉਸ ਦਾ ਮਨ ਵੀ ਕਰਨ ਲੱਗ ਜਾਂਦਾ ਹੈ ਕਿ ਉਹ ਵੀ ਛੁੱਟੀਆਂ ਕੱਟਣ ਲਈ ਆਪਣੇ ਪੇਕੇ ਘਰ ਜਾਵੇ, ਮਾਂ ਦੇ ਘਰ ਜਾਵੇ ਤੇ ਖੁੱਲ੍ਹੇ ਵਿਹੜੇ ਵਿੱਚ ਬਹਿ ਕੇ ਮਾਂ ਧੀ ਦਿਲ ਦੀਆਂ ਗੱਲਾਂ ਸਾਂਝੀਆਂ ਕਰਨ, ਦੁੱਖ ਸੁੱਖ ਵੰਡ ਕੇ ਇਸ ਟੱਪਦੀ ਹੋਈ ਗਰਮੀ ਨੂੰ ਠੰਡ ਦੇ ਛਿੱਟੇ ਮਾਰੇ। ਖੁੱਲ੍ਹੇ ਆਂਗਣ ਵਿੱਚ ਲੱਗੀ ਹੋਈ ਨਿੰਮ ਦੇ ਥੱਲੇ ਜਿੱਥੇ ਉਹ ਅਕਸਰ ਆਪਣੀ ਮਾਂ ਦੇ ਨਾਲ ਬਹਿੰਦੀ ਸੀ, ਪਰ ਅੱਜ ਹਾਲਾਤ ਉਲਟ ਨੇ। ਅੱਜ ਇਸ ਸਟੋਰੀ ਦੇ ਵਿੱਚ ਜੋ ਧੀ ਹੈ, ਉਸ ਦੇ ਮਾਂ-ਬਾਪ ਨਹੀਂ, ਕਿਉਂਕਿ ਉਸ ਦੀ ਉਮਰ ਖੁਦ 60-65 ਸਾਲ ਦੀ ਹੋ ਚੁੱਕੀ ਹੈ। ਵੀਰ ਤੇ ਭਾਬੀ ਪੱਕੇ ਕੈਨੇਡਾ ਦੇ ਵਸਨੀਕ ਬਣ ਗਏ ਨੇ। ਉਹ ਵੱਡੀ ਹਵੇਲੀ ਜਿਸ ਦੇ ਵਿੱਚ ਉਹ ਰਹਿੰਦੀ ਸੀ ਆਪਣੀ ਮਾਂ-ਬਾਪ ਦੇ ਨਾਲ, ਸ਼ਾਇਦ ਉਹ ਉਸ ਨੂੰ ਉਡੀਕਦੀ ਰਹਿੰਦੀ ਹੈ ਤੇ ਅਕਸਰ ਹਵੇਲੀ ਦਾ ਦਰਵਾਜ਼ਾ, ਖੁੱਲ੍ਹੇ ਵਿਹੜੇ ਵਿੱਚ ਲੱਗੀ ਨਿੰਮ ਉਸ ਨੂੰ ਅਕਸਰ ਰਾਤ ਨੂੰ ਸੁਪਨਿਆਂ ਵਿੱਚ ਆ ਕੇ ਸਤਾਉਂਦੀ ਹੈ। ਅੱਜ ਬੇਸ਼ੱਕ ਉਸ ਦੀ ਉਮਰ 60-65 ਸਾਲ ਦੀ ਹੋ ਗਈ ਹੈ, ਪੁੱਤ ਪੋਤਰਿਆਂ ਵਾਲੀ ਹੋ ਗਈ ਹੈ, ਪਰ ਦਿਲ ਦੇ ਵਿੱਚ ਪੇਕੇ ਜਾਣ ਦੀ ਤੜਫ ਅੱਜ ਵੀ ਬਰਕਰਾਰ ਸੀ। ਪੇਕੇ ਘਰ ਦੇ ਖਿਆਲਾਂ ਵਿੱਚ ਇੰਨਾ ਖੋ ਗਈ, ਪਤਾ ਨਾ ਚੱਲਿਆ ਕਦੋਂ ਆਪਣਾ ਬੈਗ ਉਸਨੇ ਪੈਕ ਕਰ ਲਿਆ, ਪੇਕੇ ਘਰ ਚਲੀ ਗਈ। ਉਸ ਜੰਗ ਲੱਗੇ ਦਰਵਾਜ਼ੇ ਨੂੰ ਹੱਥ ਪਾ ਲਿਆ। ਕਈ ਸਾਲਾਂ ਤੋਂ ਲੱਗਾ ਜਿੰਦਰਾ ਵੀ ਸ਼ਾਇਦ ਉਸ ਦੀ ਹੀ ਉਡੀਕ ਕਰ ਰਿਹਾ ਸੀ। ਜਦੋਂ ਉਸ ਨੂੰ ਗੁਆਂਢੀਆਂ ਤੋਂ ਤੁੜਵਾਇਆ ਗਿਆ ਤਾਂ ਨਿੰਮ ਦੇ ਥੱਲੇ ਲੱਗੇ ਪੱਤਿਆਂ ਦਾ ਢੇਰ, ਮੱਕੜੀਆਂ ਨਾਲ ਭਰੇ ਹੋਏ ਘਰ ਨੂੰ ਜਾਲਾ ਲੱਗਾ ਹੋਇਆ ਸੀ। ਵਰਾਂਡਾ ਤੇ ਉਹ ਖੁੱਲ੍ਹਾ ਜਿਹਾ ਵਿਹੜਾ ਅੱਜ ਭੁੱਬਾਂ ਮਾਰ-ਮਾਰ ਸ਼ਾਇਦ ਆਪਣਿਆਂ ਦੀ ਉਡੀਕ ਕਰ ਰਿਹਾ ਸੀ, ਜੋ ਪੈਸੇ ਦੀ ਖਾਤਰ ਉਸ ਘਰ ਨੂੰ ਠੋਕਰ ਮਾਰ ਕੇ ਚਲੇ ਗਏ ਸੀ ਜਾਂ ਕੋਈ ਮਜਬੂਰੀ ਸੀ। ਉੱਥੇ ਪਿਆ ਬਾਹਰ ਮੰਜਾ ਵੀ ਰੋ ਰਿਹਾ ਸੀ। ਅੱਜ ਤੋਂ ਕੁਝ ਸਾਲ ਪਹਿਲਾਂ ਇਸ ਵਿਹੜੇ ਦੀਆਂ ਰੌਣਕਾਂ ਫਿਰ ਤੋਂ ਪਰਤਣ ਦਾ ਇੰਤਜ਼ਾਰ ਕਰ ਰਹੀਆਂ ਸੀ। ਜਦੋਂ ਅੰਦਰ ਦੇ ਦਰਵਾਜ਼ੇ ਖੋਲ੍ਹੇ ਤਾਂ ਮਾਂ ਅਤੇ ਪਿਤਾ ਦੀ ਲੱਗੀ ਹੋਈ ਫੋਟੋ ਤੇ ਬਹੁਤ ਸਾਰੀ ਮਿੱਟੀ ਪਈ ਹੋਈ ਸੀ, ਘੱਟਾ ਪਿਆ ਸੀ। ਉਸ ਨੂੰ ਚੁੰਨੀ ਦੇ ਨਾਲ ਸਾਫ਼ ਕੀਤਾ, ਉੱਚੀ ਉੱਚੀ ਰੋਣ ਲੱਗ ਪਈ। ਦਿਲ ਇੰਨਾ ਕੁ ਭਾਵੁਕ ਹੋ ਗਿਆ ਜਿਵੇਂ ਮਾਂ ਦੇ ਗਲ ਲੱਗ ਕੇ ਰੋ ਰਹੀ ਹੋਵੇ ਤੇ ਉਸ ਤਸਵੀਰ ਦੇ ਵਿੱਚ ਹੀ ਉਸ ਦੀ ਮਾਂ ਉਸ ਨੂੰ ਨਜ਼ਰ ਆ ਰਹੀ ਸੀ ਤੇ ਜਿਵੇਂ ਉਹ ਉਸ ਨੂੰ ਕਹਿ ਰਹੀ ਹੋਵੇ ਤੇ ਉਸਦੇ ਹੰਝੂ ਪੂੰਝ ਰਹੀ ਹੋਵੇ ਕਿ ਪੁੱਤ, ਕਿਉਂ ਰੋ ਰਹੀ ਹੈ, ਮੈਂ ਤੇਰੇ ਨਾਲ ਹਾਂ, ਮੇਰੇ ਹੁੰਦਿਆਂ ਤੈਨੂੰ ਕਾਹਦੀ ਫਿਕਰ ਆ, ਤੇ ਮੇਰੇ ਨਾਲ ਗੱਲਾਂ ਕਰ ਰਹੀ ਹੋਵੇ, ਮੇਰੇ ਸਾਰੇ ਦੁੱਖ ਆਪਣੀ ਝੋਲੀ ਵਿੱਚ ਪਾ ਰਹੀ ਹੋਵੇ। ਜਦੋਂ ਆਪਣੇ ਜਜ਼ਬਾਤਾਂ ਤੋਂ ਬਾਹਰ ਆਈ ਤਾਂ ਹੋਰ ਵੀ ਜ਼ਿਆਦਾ ਅੱਖਾਂ ਅੱਗੇ ਘੁੱਪ ਹਨੇਰਾ ਹੋ ਗਿਆ। ਜ਼ਿੰਦਗੀ ਦੇ ਉਹ ਪਲ ਜੋ ਵੀਰ ਅਤੇ ਮਾਂ-ਬਾਪ ਨਾਲ ਹੱਸ ਖੇਡ ਕੇ ਬੀਤੇ ਸਨ। ਕਦੇ ਇਵੇਂ ਲੱਗਦਾ ਨਹੀਂ ਸੀ ਕਿ ਕਦੇ ਇਸ ਘਰ ਵਿੱਚ ਖੁਸ਼ੀਆਂ ਖਤਮ ਹੋਣਗੀਆਂ। ਇਹ ਨਹੀਂ ਲੱਗਦਾ ਸੀ ਕਿ ਇਹ ਮੇਰਾ ਘਰ ਹੈ, ਪਰ ਅੱਜ ਘਰ ਸ਼ਮਸ਼ਾਨ ਘਾਟ ਲੱਗ ਰਿਹਾ ਸੀ। ਇੱਥੇ ਕੋਈ ਵੀ ਨਾ ਰਹਿਣ ਕਰਕੇ ਕਬੂਤਰ ਬੋਲ ਰਹੇ ਸਨ। ਮਾਂ-ਬਾਪ ਦੀ ਫੋਟੋ ਨੂੰ ਚੁੱਕ ਬੈਗ ਵਿੱਚ ਪਾ ਕੇ ਖੁੱਲ੍ਹੇ ਜਿੰਦਰੇ ਹੀ ਛੱਡ ਮੈਂ ਵਾਪਸ ਆਪਣੇ ਘਰ ਆ ਗਈ। ਜ਼ਿੰਦਗੀ ਦੇ ਵਿੱਚ ਉਹ ਪਲ ਸੀ ਜੋ ਪਹਿਲਾਂ, ਉਸ ਨੂੰ ਮੈਂ ਕਦੇ ਨਹੀਂ ਭੁੱਲ ਸਕਦੀ। ਮਾਂ-ਬਾਪ ਦੀਆਂ ਤਸਵੀਰਾਂ ਨਾਲ ਲੈ ਕੇ ਮੈਂ ਵਾਪਸ ਆ ਗਈ ਤੇ ਕਮਰੇ ਵਿੱਚ ਲਗਾ ਲਈਆਂ। ਰੋਜ਼ ਉਹਨਾਂ ਨਾਲ ਗੱਲਾਂ ਕਰਨ ਦੀ ਆਦਤ ਪਾ ਲਈ। ਮਾਂ ਦੀ ਲਾਡਲੀ ਧੀ ਅੱਜ ਫੋਟੋਆਂ ਵਿੱਚੋਂ ਮਾਂ-ਬਾਪ ਨੂੰ ਲੱਭ ਰਹੀ ਹੈ। ਹਾਂਜੀ ਦੋਸਤੋ, ਜੋ ਇਹ ਸਟੋਰੀ ਹੈ ਉਹ ਇਸ 'ਤੇ ਆਧਾਰਿਤ ਹੈ ਕਿ ਜੋ ਇੱਕ ਧੀ ਹੁੰਦੀ ਹੈ, ਉਸ ਦੀ ਉਮਰ ਚਾਹੇ ਦੀ ਕਿੰਨੀ ਵੀ ਹੋ ਜਾਵੇ, ਜਿਸ ਤਰ੍ਹਾਂ ਇਸ ਸਟੋਰੀ ਦੇ ਵਿੱਚ 60-65 ਸਾਲ ਦੀ ਉਮਰ ਇਸ ਧੀ ਦੀ ਹੋ ਗਈ ਹੈ, ਪਰ ਉਹ ਆਪਣੇ ਮਾਂ-ਬਾਪ ਨੂੰ ਅੱਜ ਵੀ ਲੱਭ ਰਹੀ ਹੈ। ਤੁਸੀਂ ਵੀ ਇਸ ਸਟੋਰੀ ਨੂੰ ਸੁਣ ਕੇ ਕਈ ਹੋਣਗੇ ਜਿਨ੍ਹਾਂ ਨੂੰ ਆਪਣੇ ਮਾਂ-ਬਾਪ ਦੀ ਯਾਦ ਆ ਗਈ ਹੋਵੇਗੀ, ਕਿਉਂਕਿ ਮਾਂ-ਬਾਪ ਇਸ ਤਰ੍ਹਾਂ ਦੇ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਕਦੇ ਵੀ ਨਹੀਂ ਭੁੱਲ ਸਕਦੇ। ਉਹ ਯਾਦਾਂ ਸਾਨੂੰ ਬੁਢਾਪੇ ਦੇ ਵਿੱਚ ਯਾਦ ਆਉਂਦੀਆਂ ਨੇ ਜੋ ਅਸੀਂ ਆਪਣੇ ਘਰ ਵਿੱਚ ਬਿਤਾਈਆਂ ਹੁੰਦੀਆਂ ਨੇ। ਉਹ ਪਲ ਹਮੇਸ਼ਾ ਯਾਦ ਰਹਿੰਦੇ ਨੇ, ਉਹ ਕਦੇ ਨਹੀਂ ਭੁੱਲਦੇ। ਮੈਂ ਆਸ ਕਰਾਂਗੀ ਅੱਜ ਦੀ ਇਹ ਸਟੋਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।